ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਭਾਰੀ ਬਰਸਾਤ ਕਰਕੇ ਹੜ੍ਹਾਂ ਦੀ ਮਾਰ ਹੇਠ ਹੈ। ਬਹੁਤ ਸਾਰੇ ਜਾਨੀ ਤੇ ਮਾਲੀ ਨੁਕਸਾਨ ਦੀਆਂ ਖਬਰਾਂ ਆ ਰਹੀਆਂ। ਲੋਕਾਂ ਦੀਆਂ ਫਸਲਾਂ ਲੱਖਾਂ ਏਕੜ ਜ਼ਮੀਨ 'ਚ ਤਬਾਹ ਹੋ ਗਈਆਂ। ਅੱਜ ਲੋਕਾਂ ਨੂੰ ਰਾਹਤ ਦੀ ਲੋੜ ਹੈ। ਬਿਮਾਰੀਆਂ, ਸਨੇਕ ਬਾਈਟਸ ਹੋ ਰਹੀਆਂ ਨੇ ਤੇ ਇਹਨਾਂ ਸਾਰੀਆਂ ਚੀਜ਼ਾਂ 'ਚ ਸਾਰੇ ਪੰਜਾਬੀਆਂ ਨੂੰ ਮਿਲ ਕੇ ਇਨਸਾਨੀਅਤ ਦੀ ਸੇਵਾ ਕਰਨੀ ਚਾਹੀਦੀ ਹੈ। ਇਹ ਮੌਕਾ ਹੈ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ। ਪੰਜਾਬੀ ਕਦੇ ਸੇਵਾ ਤੋਂ ਪਿੱਛੇ ਨਹੀਂ ਹਟਦੇ ਤੇ ਉਹਦੇ ਲਈ ਮੈਂ ਹੁਣ ਫੇਰ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਮਿਲ ਕੇ ਸਾਰੇ ਹੀ ਇਸ ਔਖੀ ਘੜੀ ਵਿੱਚ ਆਪਣੇ ਪੰਜਾਬੀ ਵੀਰਾਂ ਦਾ ਸਾਥ ਦਈਏ। ਦੂਜੀ ਗੱਲ, ਮੈਂ ਗਲੋਬਲ ਪੰਜਾਬੀ ਐਸੋਸੀਏਸ਼ਨ ਦਾ ਪੈਟਰਨ ਹੈ ਤੇ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਇਸ ਸੰਸਥਾ ਦੇ ਪ੍ਰਧਾਨ ਨੇ, ਵਰਲਡ ਕੈਂਸਰ ਕੇਅਰ ਦਾ ਕੰਮ ਵੀ ਕਰਦੇ ਆ। ਉਹਨਾਂ ਦੀਆਂ 20 ਬੱਸਾਂ ਇੱਥੇ ਮੈਡੀਕਲ ਏਡ ਪ੍ਰੋਵਾਈਡ ਕਰਦੀਆਂ ਕੈਂਸਰ ਡਿਟੈਕਸ਼ਨ ਵਾਸਤੇ, ਦੂਜੇ ਕੰਮ ਵਾਸਤੇ। ਅਸੀਂ ਉਹ ਸਾਰੀਆਂ ਬੱਸਾਂ ਵਰਲਡ ਕੈਂਸਰ ਕੇਅਰ ਦੀਆਂ, ਮੇਰੇ ਨਾਲ ਸਰਦਾਰ ਕੁਲਵੰਤ ਸਿੰਘ ਧਾਲੀਵਾਲ ਦੀ ਗੱਲ ਹੋਈ ਤੇ ਇਹ ਸਾਰੀਆਂ ਬੱਸਾਂ ਹੁਣ ਫਲੱਡ ਰਿਲੀਫ ਦਾ ਕੰਮ ਕਰਨਗੀਆਂ, ਮੈਡੀਕਲ ਹੈਲਪ ਦੇ ਕੰਮ ਕਰਨਗੀਆਂ। ਕੁਝ 10 ਬੱਸਾਂ ਚੱਲੀਆਂ ਹੋਈਆਂ ਨੇ, ਦੋ ਰੋਪੜ ਜ਼ਿਲ੍ਹੇ 'ਚ ਵੀ ਲੱਗਣਗੀਆਂ ਤੇ ਤਾਂ ਕਿ ਕਿਸੇ ਵੀ ਲੋੜਵੰਦ ਨੂੰ ਦਵਾਈ ਲਈ ਜ਼ਿਆਦਾ ਦੂਰ ਨਾ ਆਉਣਾ ਪਵੇ, ਉਹਨਾਂ ਦੇ ਬਿਲਕੁਲ ਨੇੜੇ ਇਹ ਬੱਸ ਜਿਹੜੀ ਹੈ ਇਹ ਅਵੇਲੇਬਲ ਹੋਏਗੀ। ਹਰ ਤਰ੍ਹਾਂ ਦੀ ਮੈਡੀਕਲ ਟਰੀਟਮੈਂਟ ਉਹਨਾਂ ਨੂੰ ਦਿੱਤੀ ਜਾਏਗੀ। ਉਸ ਤੋਂ ਇਲਾਵਾ ਹਿਊਮੈਨਿਟੀ ਫਸਟ ਜਿਹੜੀ ਸਾਡੀ ਸੰਸਥਾ ਹੈ ਦੂਜੀ, ਉਹ ਵੀ ਸਮਾਜ ਸੇਵਾ ਦੇ ਵਿੱਚ ਲੱਗੀ ਹੋਈ ਹੈ। ਖੱਡ ਬਠਲੌਰ ਪਿੰਡ ਦੇ ਵਿੱਚ, ਦੂਜੇ ਪਿੰਡਾਂ 'ਚ ਲੋਕਾਂ ਦੇ ਘਰ ਢਹਿ ਗਏ ਆ, ਉਹਨਾਂ ਨੂੰ ਤਰਪਾਲਾਂ ਲੈ ਕੇ ਰਹਿਣ ਦਾ ਇੰਤਜ਼ਾਮ ਦੂਜਾ, ਅਸੀਂ ਇਸ ਪਾਸੇ ਲੱਗੇ ਹੋਏ ਆ। ਕੇਂਦਰ ਸਰਕਾਰ, ਕਿਉਂਕਿ ਮੈਂ ਭਾਰਤੀ ਜਨਤਾ ਪਾਰਟੀ ਦਾ ਪਾਰਲੀਮੈਂਟ ਬੋਰਡ ਦਾ ਮੈਂਬਰ ਵੀ ਹਾਂ, ਕੇਂਦਰ ਸਰਕਾਰ ਵੱਲੋਂ ਵੀ ਰਾਹਤ ਦਾ ਜਾਇਜ਼ਾ ਲੈਣ ਲਈ ਹੜ੍ਹਾਂ ਦੇ ਹਾਲਾਤ ਦੇ ਬਾਰੇ ਗਵਰਨਮੈਂਟ ਆਫ ਇੰਡੀਆ ਨੇ ਟੀਮਾਂ ਭੇਜ ਦਿੱਤੀਆਂ ਔਰ ਉਹ ਸਾਰੇ ਪੰਜਾਬ ਵਿੱਚ ਘੁੰਮ ਕੇ ਇਹਨਾਂ ਦਾ ਜਾਇਜ਼ਾ ਲੈਣਗੇ, ਹਰ ਤਰ੍ਹਾਂ ਦੀ ਮਦਦ ਵੀ ਕਰਨਗੀਆਂ। ਫੌਜ, NDRF, ਇਹ ਸਾਰੀਆਂ ਕੇਂਦਰ ਦੀਆਂ ਏਜੰਸੀਆਂ ਨੇ। ਜੇ ਫੌਜ ਨੂੰ ਵੀ ਕਾਲ ਕਰਨਾ ਹੈ ਤੇ ਪੰਜਾਬ ਦੀ ਸਰਕਾਰ ਨੇ ਜਾਂ ਸੂਬੇ ਦੀ ਸਰਕਾਰ ਨੇ aid to the civil power ਦੇ ਵਿੱਚ ਉਹਨਾਂ ਨੂੰ ਰਿਕੁਐਸਟ ਕਰਨੀ ਹੁੰਦੀ ਹੈ ਤੇ ਜਿੱਥੇ ਵੀ ਇਹਨਾਂ ਦੀ ਰਿਕੁਐਸਟ ਆਏਗੀ, ਕੇਂਦਰ ਸਰਕਾਰ ਉਹਨੂੰ ਸਾਰੇ ਨੂੰ ਮਾਨਤਾ ਦੇਗੀ। ਹਲੇ ਵੀ ਜਿਹੜੀਆਂ ਸਾਡੀਆਂ ਸੰਸਥਾਵਾਂ ਸਾਰੀ ਜਗ੍ਹਾ ਇਹ ਕੇਂਦਰ ਦੀਆਂ ਕੰਮ ਕਰ ਰਹੀਆਂ ਨੇ। ਔਖੀ ਘੜੀ ਹੈ, ਇੱਕ ਦੂਜੇ ਨੂੰ ਦੋਸ਼ ਦੇਣ ਦੀ ਲੋੜ ਨਹੀਂ ਹੈਗੀ। ਮੈਂ ਸਮਝਦਾ ਕਿ ਇਕੱਠੇ ਹੋ ਕੇ ਅਸੀਂ ਕਿਵੇਂ ਕਰ ਸਕਦੇ ਹਾਂ। ਤੀਜੀ ਗੱਲ ਵੱਡੀ ਇਹ ਹੈ ਕਿ ਪੰਜਾਬ ਦੇ ਵਿੱਚ ਜਦੋਂ ਵੀ ਹੜ੍ਹ ਆਉਂਦੇ ਆ, ਜਾਨੀ ਤੇ ਮਾਲੀ ਨੁਕਸਾਨ ਹੁੰਦਾ ਹੈ। ਮੈਂ ਸਮਝਦਾ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਆਉਂਦਾ ਹੈ, ਮੈਂ ਸਰ ਭਗਵੰਤ ਸਿੰਘ ਮਾਨ ਦਾ ਇੱਕ ਬਿਆਨ ਸੁਣ ਰਿਹਾ ਸੀ ਕਿ ਮੈਨੂੰ ਕੇਂਦਰ ਤੋਂ ਮੰਗਣ ਦੀ ਲੋੜ ਨਹੀਂ, ਮੇਰੇ ਕੋਲ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਆਲਰੇਡੀ ਅਵੇਲੇਬਲ ਹੈ। ਮੈਂ ਆਪ ਇੱਕ ਸਰਕਾਰੀ ਅਧਿਕਾਰੀ ਰਿਹਾ, ਮੇਰਾ ਪਰਸਨਲ ਐਕਸਪੀਰੀਅੰਸ ਹੈ ਕਿ ਇੱਕ ਮੀਟਿੰਗ ਦਾ ਮੈਂ ਵੀ ਹਿੱਸਾ ਸੀ ਕਿ 100 ਕਰੋੜ ਰੁਪਇਆ ਕੇਂਦਰ ਸਰਕਾਰ ਦਾ ਆਉਣਾ ਸੀ ਤੇ ਅਧਿਕਾਰੀਆਂ ਦੀ ਇਹ ਮੰਗ ਸੀ ਜਿਹੜੇ ਕਿ ਇਹ ਸਾਡੇ ਦਫ਼ਤਰ ਠੀਕ ਕੀਤੇ ਜਾਣ, ਸਾਨੂੰ ਏਸੀ ਵਧੀਆ ਦਿੱਤੇ ਜਾਣ, ਸਾਡੇ ਕੰਪਿਊਟਰ ਮਿਲ ਜਾਣ, ਸਾਨੂੰ ਕਾਰਾਂ ਮਿਲ ਜਾਣ। ਤੇ ਮੈਂ ਉਹਨਾਂ ਨੂੰ ਆਖਿਆ ਸੀ, ਆਪਾਂ ਇਹ ਦੇਖੀਏ ਕਿ ਕਿਸ ਤਰ੍ਹਾਂ ਦਾ ਡਿਜ਼ਾਸਟਰ ਹੋ ਸਕਦਾ, ਰੇਲ ਟਰੈਕ ਤੇ ਹੋ ਸਕਦਾ ਹੈ, ਰੋਡ ਤੇ ਹੋ ਸਕਦਾ ਹੈ, ਗੈਸ ਲੀਕੇਜ ਹੋ ਸਕਦੀ ਹੈ, ਵਿਦੇਸ਼ੀ ਹਮਲਾ ਹੋ ਸਕਦਾ ਹੈ, ਫਲੱਡਸ ਆ ਸਕਦੇ ਆ। ਆਪਾਂ ਪਹਿਲਾਂ ਤਾਂ ਇਹਨਾਂ ਨੂੰ ਆਇਡੈਂਟੀਫਾਈ ਕਰੀਏ, ਇਹਨਾਂ ਦੀਆਂ ਲੋੜਾਂ, ਇਹਨਾਂ ਦੀਆਂ ਪ੍ਰੀਪਰੇਸ਼ਨ ਪਹਿਲਾਂ ਕਰੀਏ। ਜਿੱਥੇ ਪਿਛਲੇ ਸਾਲ ਹੜ੍ਹ ਆਏ ਸੀ 2 ਸਾਲ ਪਹਿਲਾਂ, ਅੱਜ ਉੱਥੇ ਫੇਰ ਰੋਪੜ ਦੇ ਜ਼ਿਲ੍ਹੇ ਦੇ ਵਿੱਚ ਵੀ ਉਹੀ ਜਗ੍ਹਾ ਹੋ ਗਈ। ਜਿਹੜੇ 2019 ਦੇ ਵਿੱਚ ਹੜ੍ਹ ਆਏ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ, ਜਦੋਂ ਗੁਰੂ ਨਾਨਕ ਸਾਹਿਬ ਦਾ 550 ਸਾਲਾ ਮਨਾਇਆ ਜਾ ਰਿਹਾ ਸੀ, ਅੱਜ ਉੱਥੇ ਵੀ ਹੜ੍ਹ ਆ ਗਏ। ਸੋ ਗੱਲ ਇਹ ਹੈ ਕਿ ਜਿਹੜੀ ਇਹ ਫਲੱਡ ਪ੍ਰੋਨ ਏਰੀਆ ਹੈ, ਉੱਥੇ ਬਾਰ-ਬਾਰ ਹੜ੍ਹ ਆਉਂਦੇ ਆ ਤੇ ਤੁਸੀਂ ਉੱਥੋਂ ਰੁਕਣ ਦਾ ਕੀ ਪ੍ਰਬੰਧ ਕੀਤਾ, ਇਹਨਾਂ ਦਾ ਬਚਾਉਣ ਵਾਸਤੇ ਕੀ ਪ੍ਰਬੰਧ ਕੀਤਾ? ਤੇ ਮੈਂ ਸਮਝਣਾ ਜਿੰਨੀ ਮਾਈਨਿੰਗ ਹੋਏਗੀ, ਓਨੇ ਫਲੱਡ ਜ਼ਿਆਦਾ ਆਉਣਗੇ। ਔਰ ਇਹ ਜਿਹੜੀ ਇਲੀਗਲ ਮਾਈਨਿੰਗ ਹੈ, ਇਹਨੂੰ ਬੰਦ ਕਰਨ ਲਈ ਆਪਾਂ ਕੀ ਕੀਤਾ? ਸੋ ਜਵਾਬਦੇਹੀ ਪੰਜਾਬ ਸਰਕਾਰ ਦੀ ਬਣਦੀ ਹੈ ਦੋਵੇਂ ਗੱਲਾਂ ਨੂੰ। ਪਹਿਲਾਂ ਤੇ ਇਹ ਦੱਸੋ, ਤੁਹਾਡੇ ਕੋਲ ਡਿਜ਼ਾਸਟਰ ਮੈਨੇਜਮੈਂਟ ਦਾ ਕਿੰਨਾ ਪੈਸਾ ਕੇਂਦਰ ਸਰਕਾਰ ਤੋਂ ਆਇਆ ਤੇ ਤੁਸੀਂ ਕਿੱਥੇ ਵਰਤਿਆ? ਇਹ ਇਕੱਲੀ ਹੁਣ ਦੀ ਨਹੀਂ, ਜੇ ਪਹਿਲਾਂ ਵੀ ਕਿਸੇ ਨੇ ਜ਼ਿਆਦਤੀ ਕੀਤੀ ਹੈ, ਇਹਦਾ ਆਡਿਟ ਹੋਣਾ ਚਾਹੀਦਾ ਹੈ। ਇਹਦੇ ਬਾਰੇ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਹੈ ਕਿ ਪੈਸਾ ਆਇਆ ਕਿੱਥੇ ਤੇ ਗਿਆ ਕਿੱਥੇ। ਅੱਜ ਸਰ ਭਗਵੰਤ ਸਿੰਘ ਜੀ, ਮੈਂ ਆਪ ਨੂੰ ਮਾਨ ਸਾਹਿਬ ਬੇਨਤੀ ਕਰਦਾ ਕਿ ਇੱਕ ਦੂਜੇ ਨੂੰ ਦੋਸ਼ ਦੇਣ ਲਈ, ਇੱਕ ਦੂਜੇ ਤੇ ਕਿੰਤੂ ਪਰੰਤੂ ਕਰਨ ਲਈ, ਅਪਸ਼ਬਦ ਵਰਤਣ ਲਈ, ਮਜ਼ਾਹੀਆ ਸ਼ਬਦ ਵਰਤਣ ਲਈ ਇਹ ਸਮਾਂ ਨਹੀਂ ਹੈਗਾ। ਤੁਸੀਂ ਆਪ ਨਿਕਲੋ, ਆਪਣੇ ਲੋਕਾਂ ਨੂੰ ਭੇਜੋ। ਸਮਾਜ ਨੂੰ ਬਹੁਤ ਵੱਡੀ ਲੋੜ ਹੈ ਔਰ ਉਹ ਲੋੜ ਜਿਹੜੀ ਹੈ ਤਾਂ ਹੀ ਪੂਰੀ ਹੋ ਸਕਦੀ ਹੈ ਜੇਕਰ ਸਰਕਾਰ ਦਾ ਸਰਕਾਰੀ ਤੰਤਰ ਤੇ ਉਹ ਆਪ ਆ ਕੇ ਲੋਕਾਂ ਦੀ ਮਦਦ ਕਰੇ। ਸਾਰੇ ਪੰਜਾਬੀ ਦਾਨੀ ਨੇ, ਦਾਨ ਕਰ ਵੀ ਰਹੇ ਆ, ਤੇ ਮੈਨੂੰ ਇਹ ਵੀ ਪਤਾ ਵੀ ਦਾਨ ਕੀਤਾ ਹੋਇਆ ਪੈਸਾ ਕਈ ਵਾਰੀ ਗਲਤ ਵੀ ਪਾਸੇ ਚਲੇ ਜਾਂਦਾ ਹੈ, ਤੇ ਇਹ ਜਿਹੜੀ ਹੈ ਇਹ ਸਹੀ ਪਾਸੇ ਲੱਗੇ। ਅੱਜ ਲੋਕਾਂ ਨੂੰ ਲੋੜ ਹੈ। ਮੈਂ ਤੁਹਾਨੂੰ ਅਪੀਲ ਕਰਦਾ ਕਿ ਤੁਸੀਂ ਆਪ ਅੱਗੇ ਵਧੋ, ਆਪ ਉੱਥੇ ਬੈਠੋ, ਆਪ ਤੁਹਾਡੇ ਮੰਤਰੀ ਉੱਥੇ ਬੈਠਣ ਜਿੱਥੇ ਇਸ ਵੇਲੇ ਹੜ੍ਹਾਂ ਦੀ ਮਾਰ ਲੱਗੀ ਹੋਈ ਹੈ। ਹੜ੍ਹਾਂ ਦੇ ਨਾਲ ਲੋਕਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ ਹੈ। ਬਹੁਤ ਸਾਰੇ ਡੰਗਰ ਹੀ ਰੁੜ੍ਹ ਕੇ ਪਾਕਿਸਤਾਨ ਚਲੇ ਗਏ। ਇਹ ਕੋਈ ਐਸੀ ਚੀਜ਼ ਨਹੀਂ, ਕੋਈ ਬੰਦੇ ਨੂੰ ਅਸੀਂ ਇਹ ਸੋਚੀਏ ਕਿ ਸਰਕਾਰੀ ਤੰਤਰ ਨੇ ਇੱਥੇ ਬਹੁਤ ਵਧੀਆ ਕੰਮ ਕੀਤਾ। ਹਲੇ ਤੱਕ ਤਾਂ ਕਿਸੇ ਜਗ੍ਹਾ ਨਹੀਂ ਆਇਆ। ਕੁਝ ਅਫਸਰ ਲੱਗੇ ਹੋਏ ਨੇ, ਕਈ ਬੀਬੀਆਂ ਡੀਸੀ ਮੈਂ ਦੇਖਿਆ, ਉਹ ਵੀ ਅੱਛਾ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਐਪਰੀਸੀਏਸ਼ਨ ਕਰਨਾ ਵੀ ਬਣਦਾ ਹੈ। ਲੇਕਿਨ ਦਫ਼ਤਰਾਂ ਦੇ ਅੰਦਰ ਬਹਿ ਕੇ ਨਹੀਂ, ਲੋਕਾਂ ਦੇ ਵਿੱਚ ਨਾਲ ਮਿਲ ਕੇ ਕੰਮ ਕਰਨਾ ਪਏਗਾ। ਸਾਰੇ ਪੰਜਾਬੀ ਭਰਾਓ, ਈਵਨ ਬਾਹਰ ਵਸਦੇ ਲੋਕ, ਜਿੰਨੀ ਮਦਦ ਹੋ ਸਕਦੀ ਹੈ ਆਪਣੇ ਪਿੰਡ 'ਚ ਕਰੋ। ਕਿਸੇ ਦੇ ਦਾਨੀ ਨਾ ਬਣੋ ਐਸੇ ਕਿ ਤੁਸੀਂ ਬਾਹਰਲੇ ਕਰਦੇ, ਦਾਨ ਦਾ ਪਤਾ ਤਾਂ ਲੱਗੇ ਕਿੱਥੇ ਗਿਆ, ਉਹਦਾ ਲੋਕਾਂ ਨੂੰ ਲਾਭ ਕੀ ਹੋਇਆ। ਕੋਈ ਸੰਸਥਾਵਾਂ ਆਪਣੇ ਤੌਰ ਤੇ ਬਹੁਤ ਸਾਰੇ ਪੈਸੇ ਇਕੱਠੇ ਕਰਕੇ ਬੈਠੀਆਂ ਨੇ। ਗਲੋਬਲ ਪੰਜਾਬੀ ਐਸੋਸੀਏਸ਼ਨ ਜਾਂ ਵਰਲਡ ਕੈਂਸਰ ਕੇਅਰ ਜਾਂ ਹਿਊਮੈਨਿਟੀ ਫਸਟ, ਜਿਹਦੇ ਨਾਲ ਅਸੀਂ ਜੁੜੇ ਹੋਏ ਆ, ਕਿਸੇ ਤੋਂ ਪੈਸੇ ਦੀ ਆਸ ਨਹੀਂ ਰੱਖਦੀਆਂ। ਸੇਵਾ ਸਭ ਨੂੰ ਕਰਨੀ ਚਾਹੀਦੀ ਹੈ। ਅਸੀਂ ਆਪਣੇ ਸਮਰੱਥ ਹੈਗੇ ਆ, ਜੋ ਸਾਡੇ ਕੋਲ ਸਾਧਨ ਵਸੀਲੇ ਹੈਗੇ ਆ, ਅਸੀਂ ਉਹਦੇ ਨਾਲ ਸਮਾਜ ਦੇ ਵਿੱਚ ਵਿਚਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦੇ ਵਿੱਚ ਹੈਗੀ ਆ, ਹਰ ਪੀੜਤ ਦੇ ਨਾਲ ਖੜੀ ਆ। ਅਸੀਂ ਕੇਂਦਰ ਸਰਕਾਰ ਨੇ ਡਿਊਟੀਆਂ ਅੱਗੇ ਲਾ ਦਿੱਤੀਆਂ ਕਿ ਸਾਰੇ ਸਰਕਾਰੀ ਅਧਿਕਾਰੀ ਜਾ ਕੇ ਇੱਥੇ ਦਾ ਜਾਇਜ਼ਾ ਲਓ, ਜੋ ਵੀ ਰਾਹਤ ਦੀ ਲੋੜ ਹੋਏਗੀ ਅਸੀਂ ਉਹ ਸਾਰੇ ਦੇਵਾਂਗੇ। ਅੱਜ ਮੌਕਾ ਸੀ, ਕੇਜਰੀਵਾਲ ਸਾਹਿਬ ਆਪ ਆਉਂਦੇ ਤੇ ਉਹ ਵੀ ਕਿਸੇ ਪਿੰਡ 'ਚ ਖੜੇ ਹੁੰਦੇ, ਮਨੋਜ ਸਿਸੋਦੀਆ ਜੀ ਖੜੇ ਹੁੰਦੇ, ਤਾਂ ਪਤਾ ਲੱਗਦਾ ਵੀ ਜਿਹੜੇ ਰਿਮੋਟ ਕੰਟਰੋਲ ਨਾਲ ਸਰਕਾਰ ਚਲਾਉਂਦੇ ਆ, ਉਹ ਲੋਕਾਂ ਦੇ ਸੇਵਕ ਵੀ ਆ ਕਿ ਉਗਰਾਹੀ ਕਰਨ ਹੀ ਆਉਂਦੇ ਆ। ਸੋ ਇਹ ਬੜੇ ਚਿੰਤਾ ਦਾ ਵਿਸ਼ਾ ਹੈ। ਮੈਂ ਸਮਝਦਾ ਸਮਾਜ ਨੂੰ ਲੋੜ ਹੈ ਸਮਾਜ ਸੇਵੀਆਂ ਦੀ। ਆਓ ਮਿਲ ਕੇ ਪੰਜਾਬੀਆਂ ਦੀ ਸੇਵਾ ਕਰੀਏ, ਪੰਜਾਬ ਨੂੰ ਬਚਾਈਏ। ਇਹ ਹੜ੍ਹਾਂ ਦੀ ਮਾਰ ਨੂੰ ਰੋਕਣ ਵਾਸਤੇ ਤੁਹਾਨੂੰ ਚੈੱਕ ਡੈਮ ਵੀ ਬਣਾਉਣੇ ਪੈਣਗੇ, ਨਹੀਂ ਤਾਂ ਹਰ ਵਾਰੀ ਜਿਹੜੇ ਹੈ ਪਾਣੀ।